3000 ਤੋਂ ਵੱਧ ਪੋਸਟਾਂ ਜਿਹੜੀਆਂ ਉਹ ਉਹਨਾਂ ਦੀ ਜੇ ਭਰੀਆਂ, ਬੜੀ ਜਲਦੀ ਭਰੀਆਂ ਜਾਣਗੀਆਂ। 3000 ਪੋਸਟਾਂ ਦਾ ਇੱਕ ਵੱਖਰਾ ਕਾਡਰ ਜਿਹੜਾ ਉਹ ਤਿਆਰ ਹੋਇਆ, ਜਿਹਦੇ ਅੰਦਰ ਪੀਐਸਪੀਸੀਐਲ ਦੀਆਂ ਪੋਸਟਾਂ ਔਰ ਇਸੇ ਤਰ੍ਹਾਂ ਇਰੀਗੇਸ਼ਨ ਦੀਆਂ ਪੋਸਟਾਂ, ਇਹ ਸਾਰੀਆਂ ਪੋਸਟਾਂ ਜਿਹੜੀਆਂ ਖਾਲੀ ਸੀਗੀਆਂ, ਉਹ ਬੜੀਆਂ ਤਰ੍ਹਾਂ ਜਲਦੀ ਭਰੇ ਜਾਣਗੀਆਂ। ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਅੰਦਰ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਕਿ ਵੱਧ ਤੋਂ ਵੱਧ ਜਿਹੜਾ ਰੋਜ਼ਗਾਰ ਆ ਉਹ ਪੰਜਾਬ ਦੇ ਨੌਜਵਾਨਾਂ ਨੂੰ ਮਿਲੇ, ਔਰ ਜਿਵੇਂ ਸਾਰਿਆਂ ਨੂੰ ਪਤਾ ਕਿ ਲਗਭਗ 56,000 ਨੌਕਰੀਆਂ ਆਲਰੇਡੀ। ਬਹੁਤ ਹੀ ਅਹਿਮ ਫੈਸਲਾ ਲਿਆ ਗਿਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜਾ ਸਾਡਾ EMPLOYEES ਸੀਗਾ, ਜਿਹੜੇ ਸਾਡੇ ਮੁਲਾਜ਼ਮ ਸੀਗੇ, ਉਹਨਾਂ ਦੇ ਲਈ ਇੱਕ ਵੱਖਰਾ ਵਿੰਗ ਜਿਹੜਾ ਬਣਾਇਆ ਗਿਆ, ਇੱਕ ਵੱਖਰਾ ਕਾਡਰ ਜਿਹੜਾ ਬਣਾਇਆ ਗਿਆ ਗਾ, ਤਾਂ ਕਿ ਸਾਡਾ ਨੌਜਵਾਨ, ਸਾਡਾ ਜਵਾਨੀ, ਸਾਡੇ ਮੁੰਡੇ ਕੁੜੀਆਂ ਜਿਹੜੀਆਂ ਨੇਗੀਆਂ ਉਸ ਕਾਡਰ 'ਚ ਭਰਤੀ ਹੋਣ। ਕਿਉਂਕਿ ਪਹਿਲਾਂ ਇਹ ਸੀਗਾ ਕਿ ਡੈਪੂਟੇਸ਼ਨ ਤੇ ਜਾਂਦੇ ਸੀਗੇ ਔਰ ਡੈਪੂਟੇਸ਼ਨ ਤੇ ਜਾਣ ਤੋਂ ਬਾਅਦ ਕਈ ਵਾਰ ਉਹ ਆਪਣਾ ਡੈਪੂਟੇਸ਼ਨ ਕੈਂਸਲ ਕਰਵਾ ਕੇ ਉਹ ਅਸਾਮੀਆਂ ਖਾਲੀ ਰਹਿ ਜਾਂਦੀਆਂ ਸੀਗੀਆਂ ਔਰ ਦੂਜੇ ਸਟੇਟਾਂ ਤੋਂ ਬੀਬੀਐਮ ਜਿਹੜਾ ਉਹ ਆਪਦਾ ਭਰ ਲੈਂਦਾ ਸੀਗਾ ਔਰ ਸਾਨੂੰ ਆਪਣਾ ਖਰਚਾ ਦੇਣਾ ਪੈਂਦਾ ਸੀ। ਪਰ ਲੇਕਿਨ ਹੁਣ ਅਸੀਂ ਵੱਖਰਾ ਜਿਹੜਾ ਕਾਡਰ ਆ ਉਹ ਬਣਾਇਆਗਾ ਬੀਬੀਐਮ ਦੇ ਅੰਦਰ, ਚਾਹੇ ਇਰੀਗੇਸ਼ਨ ਦਾ, ਪੀਐਸਪੀਸੀਐਲ ਦਾ, ਜਿਹੜੇ ਜਿਹੜੇ ਡਿਪਾਰਟਮੈਂਟਾਂ ਦੇ ਜਿਹੜੇ ਮੁਲਾਜ਼ਮ ਨੇਗੇ ਉਹ ਜਾਂਦੇ ਸੀਗੇ ਉੱਥੇ ਡੈਪੂਟੇਸ਼ਨ ਦੇ ਉੱਤੇ, ਉਹ ਸਾਰਿਆਂ ਦਾ ਹੁਣ ਅਸੀਂ ਇੱਕ ਵੱਖਰਾ ਕਾਡਰ ਬਣਾ ਦਿੱਤਾ ਗਿਆ ਤਾਂ ਕਿ ਲਗਭਗ 3000 ਤੋਂ ਵੱਧ ਪੋਸਟਾਂ ਜਿਹੜੀਆਂ ਉਹ ਉਹਨਾਂ ਦੀ ਜੇ ਭਰੀਆਂ, ਬੜੀ ਜਲਦੀ ਭਰੀਆਂ ਜਾਣਗੀਆਂ। 3000 ਪੋਸਟਾਂ ਦਾ ਇੱਕ ਵੱਖਰਾ ਕਾਡਰ ਜਿਹੜਾ ਉਹ ਤਿਆਰ ਹੋਇਆ, ਜਿਹਦੇ ਅੰਦਰ ਪੀਐਸਪੀਸੀਐਲ ਦੀਆਂ ਪੋਸਟਾਂ ਔਰ ਇਸੇ ਤਰ੍ਹਾਂ ਇਰੀਗੇਸ਼ਨ ਦੀਆਂ ਪੋਸਟਾਂ, ਇਹ ਸਾਰੀਆਂ ਪੋਸਟਾਂ ਜਿਹੜੀਆਂ ਖਾਲੀ ਸੀਗੀਆਂ ਉਹ ਬੜੀਆਂ ਤਰ੍ਹਾਂ ਜਲਦੀ ਭਰੇ ਜਾਣਗੀਆਂ। ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਅੰਦਰ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਕਿ ਵੱਧ ਤੋਂ ਵੱਧ ਜਿਹੜਾ ਰੋਜ਼ਗਾਰ ਆ ਉਹ ਪੰਜਾਬ ਦੇ ਨੌਜਵਾਨਾਂ ਨੂੰ ਮਿਲੇ, ਔਰ ਜਿਵੇਂ ਸਾਰਿਆਂ ਨੂੰ ਪਤਾ ਕਿ ਲਗਭਗ 56,000 ਨੌਕਰੀਆਂ ਆਲਰੇਡੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਿਛਲੇ 3 ਸਾਲਾਂ 'ਚ ਪੰਜਾਬ 'ਚ ਦੇ ਚੁੱਕੀ ਆ। ਉਸੇ ਤਹਿਤ ਇਹ ਵੀ ਲਗਭਗ 3000 ਤੋਂ ਵੱਧ ਪੋਸਟਾਂ ਨੇ, ਕਿਉਂਕਿ ਹਜੇ ਵੱਖ-ਵੱਖ ਡਿਪਾਰਟਮੈਂਟਾਂ ਨੇ ਆਪਣਾ ਜਿਹੜੀ ਸੂਚੀ ਆ ਉਹ ਦੇਣੀ ਹੈ, ਕਿਹੜੇ ਕਿਹੜੇ ਖਾਲੀ ਪਈਆਂ ਨੇਗੀਆਂ। ਪਰ ਲੇਕਿਨ ਮੁੱਢਲੇ ਰੂਪ ਵਿੱਚ ਜੇ ਮੈਂ ਗੱਲ ਕਰਾਂ ਤਾਂ 3000 ਤੋਂ ਵੱਧ ਪੋਸਟਾਂ ਜਿਹੜੀਆਂ ਆਉਂਦੀਆਂ ਨੇ, ਜਿਹੜੀਆਂ ਇੱਕ ਵੱਖਰਾ ਕਾਡਰ ਬਣਾ ਕੇ ਅਸੀਂ ਭਰਤੀ ਕਰਾਂਗੇ। ਔਰ ਇਸ ਤੋਂ ਬਿਨਾਂ ਨਵਾਂ ਜਿਹੜਾ ਜ਼ਿਲ੍ਹਾ ਮਲੇਰਕੋਟਲਾ ਬਣਿਆ ਸੀ, ਉਹਦੇ ਅੰਦਰ ਖੇਡ ਵਿਭਾਗ ਦੇ ਅੰਦਰ ਅਸੀਂ ਜਿਹੜੀਆਂ ਨਵੀਆਂ 3 ਅਸਾਮੀਆਂ, ਉਹਨਾਂ ਦੀ ਵੀ ਅੱਜ ਪ੍ਰਵਾਨਗੀ ਜਿਹੜੀ ਆ ਇਸ ਮੰਤਰੀ ਮੰਡਲ ਦੀ ਮੀਟਿੰਗ ਦਿੱਤੀ ਹੈ। ਤੇ ਨਾਲ ਦੀ ਨਾਲ ਮਲੇਰਕੋਟਲਾ ਦਾ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਆ, ਜਿਹੜਾ ਕੋਆਪਰੇਸ਼ਨ ਡਿਪਾਰਟਮੈਂਟ ਆ, ਉਹਦੇ ਅੰਦਰ ਰਜਿਸਟਰਾਰ, ਉਪ ਰਜਿਸਟਰਾਰ, ਇੰਸਪੈਕਟਰ ਦੀਆਂ ਪੋਸਟਾਂ ਮਲੇਰਕੋਟਲੇ ਦੇ ਅੰਦਰ ਲਗਭਗ 11 ਅਸਾਮੀਆਂ ਜਿਹੜੀਆਂ ਉਹਨਾਂ ਦੀ ਰਚਨਾ ਮਲੇਰਕੋਟਲਾ ਦੇ ਲਈ ਕੀਤੀ ਗਈ ਆ। ਸੋ ਲਗਾਤਾਰ ਮੇਰਾ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਉਹ ਲੋਕਾਂ ਦੀਆਂ ਸਹੂਲਤਾਂ ਨੂੰ ਲੈ ਕੇ ਫੈਸਲੇ ਜਿਹੜੀ ਆ ਲੋਕ ਪੱਖੀ ਲੈ ਰਹੀ ਆ। ਇਸ ਤੋਂ ਬਿਨਾਂ ਜੇ ਮੈਂ ਗੱਲ ਕਰਾਂ ਦੋਰਾਹਾ ਦੇ ਅੰਦਰ CHCC ਜਿਹੜਾ ਸਿਵਲ ਹਸਪੀਟਲ ਆ ਦੋਰਾਹਾ ਦੇ ਅੰਦਰ, ਉੱਥੇ ਨਵੀਆਂ 51 ਅਸਾਮੀਆਂ ਦੀ ਸਿਰਜਣਾ ਕੀਤੀ ਗਈ ਆ। ਔਰ ਇਸ ਦੇ ਨਾਲ ਹੀ ਡੈਂਟਲ ਟੀਚਿੰਗ ਫੈਕਲਟੀ, ਪਹਿਲਾਂ ਜਿਹੜੀ ਮੈਡੀਕਲ ਟੀਚਿੰਗ ਫੈਕਲਟੀ ਸੀ, ਹੁਣ ਡੈਂਟਲ ਟੀਚਿੰਗ ਫੈਕਲਟੀ ਦੀ ਜਿਹੜੀ ਏਜ ਆ ਉਹ 62 ਸਾਲ ਤੋਂ ਵਧਾ ਕੇ 65 ਸਾਲ ਕੀਤੀ ਗਈ ਆ। ਔਰ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਸਾਨੂੰ ਜਿਹੜਾ ਐਕਸਪੀਰੀਅੰਸ ਸਾਡਾ ਸਟਾਫ ਆ, ਜਿਹੜੇ ਸਾਡੇ ਪ੍ਰੋਫੈਸਰ ਨੇ ਜਿਨ੍ਹਾਂ ਦਾ ਇੱਕ ਲੰਬਾ ਸਮਾਂ ਗਾ, ਉਹਨਾਂ ਦੀਆਂ ਸੇਵਾਵਾਂ 'ਚ ਅਸੀਂ ਵਾਧਾ ਕੀਤਾ ਗਾ ਔਰ 3 ਸਾਲ ਉਹ ਹੋਰ ਜਿਹੜੇ ਪੜ੍ਹਾਉਣ ਨੂੰ ਮਿਲਣਗੇ। ਇਸ ਤੋਂ ਬਿਨਾਂ CDPO ਦੀਆਂ, ਪੰਜਾਬ ਚਾਈਲਡ ਡਿਵੈਲਪਮੈਂਟ ਪ੍ਰੋਜੈਕਟ ਅਫਸਰ ਜਿਹਨੂੰ ਆਪਾਂ ਕਹਿ ਦਿੰਦੇ ਆ CDPO, ਉਹਦੀਆਂ ਵੀ 16 ਅਸਾਮੀਆਂ ਜਿਹੜੀਆਂ ਉਹ ਅਸੀਂ ਮੁੜ ਸੁਰਜੀਤ ਕੀਤੀਆਂ ਨੇ, ਵੀ ਬੜੀ ਜਲਦੀ ਜਿਹੜੀਆਂ ਭਰੀਆਂ ਜਾਣਗੀਆਂ। ਇਹ ਬਹੁਤ ਸਾਰੇ ਅਹਿਮ ਫੈਸਲੇ ਜਿਹੜੇ ਅੱਜ ਲਏ ਗਿਆ।